ਅਕਾਲੀ ਦਲ 'ਚ ਵੀ ਤੁਸੀਂ ਰਹੇ ਹੋ ਕਾਫੀ ਲੰਬਾ ਸਮਾਂ, ਪਰ ਹੁਣ ਭਾਜਪਾ ਨੇ ਇਹ ਜਿਹਾ ਕੀ ਘੋਲ ਕੇ ਪਾ ਦਿੱਤਾ ਕਿ ਜਿਹੜਾ ਆਂਦੇ ਸਾਰ ਹੀ ਵੱਡਾ ਐਕਸ਼ਨ ਜਿਹੜਾ ਸੜਕਾਂ ਦੇ ਉੱਤੇ ਕਰਤਾ?
ਅਸੀਂ ਸਮਾਜ ਸੇਵਾ ਦੇ ਕੰਮ 'ਚ ਪਹਿਲਾਂ ਤੋਂ ਹੀ ਲੱਗੇ ਹੋਏ ਹਾਂ, ਕਿਉਂਕਿ ਅਸੀਂ ਬਹੁਤ ਨਾਰਮਲ ਪਰਿਵਾਰਾਂ 'ਚੋਂ ਜਿਹੜਾ ਥੱਲੇ ਉੱਠ ਕੇ ਆਏ ਹਾਂ।
ਹੂੰ ਅੱਜ ਸਮਾਜ ਸੇਵਾ ਤੌਰ ਤੇ ਕੰਮ ਕਰਨ ਆਏ ਹੋ ਜਾਂ ਫਿਰ ਭਾਜਪਾ ਦੇ ਲੀਡਰ ਬਣ ਕੇ?
ਦੇਖੋ, ਭਾਜਪਾ ਵੱਲੋਂ ਤਾਂ ਕੋਈ ਫੰਡ ਨਹੀਂ ਹੁੰਦਾ।
ਹਾਂਜੀ।
ਇਹ ਹਲਕੇ ਤੇ ਬੜੀ ਕਿਰਪਾ ਹੈ, ਕਰੋੜਾਪਤੀ ਹਲਕਾ ਹੈ ਨਾ, ਕਿੱਲੇ ਕਰੋੜਾਂ ਕਰੋੜਾਂ ਦੇ ਨੇ।
ਹਾਂਜੀ।
ਅੱਜ ਕਰੋੜਾਂ ਦੀਆਂ ਗੱਡੀਆਂ ਵੀ ਖੜੀਆਂ ਨੇ, ਪਰ ਉਹ ਘਰੋਂ ਨਿਕਲਣ ਜਾਣ ਕਿੱਥੇ ਨੂੰ, ਤਾਂ ਗੇਟ ਨਹੀਂ ਟੱਪ ਸਕਦੀਆਂ, ਇੰਨਾ ਮੂਹਰੇ ਐਡੇ ਐਡੇ ਟੋਏ ਬਣੇ ਹੋਏ ਨੇ।
ਹਾਂ। ਸਰਕਾਰ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ ਕਿ ਬਰਸਾਤਾਂ ਤੋਂ ਬਾਅਦ ਸਾਰੀ ਸੜਕਾਂ ਪਾਸ ਨੇ, ਬਣ ਜਾਣੀਆਂ, ਪਰ ਕਿਤੇ ਨਾ ਕਿਤੇ ਰਿਲੈਕਸ ਨਹੀਂ ਤੁਸੀਂ ਦੇ ਰਹੇ ਸਰਕਾਰ ਨੂੰ, ਕਿਉਂਕਿ ਉਹਨਾਂ ਨੇ ਤਾਂ ਫਿਰ ਆਪਣੇ ਹੱਥ ਫਿਰ ਝਾੜ ਦੇਣੇ ਕਿ ਲੋਕਾਂ ਨੂੰ ਨਿਕਲਣਾ ਸੌਖਾ ਹੋ ਗਿਆ, ਕਿ ਹੁਣ ਸਾਨੂੰ ਕੀ ਲੋੜ ਹੈ ਬਣਾਉਣ ਦੀ।
ਸੋ ਅਸੀਂ ਤਾਂ ਇੱਕ ਟੈਂਪਰੇਰੀ ਹੱਲ ਕਰ ਰਹੇ ਲੋਕਾਂ ਦਾ। ਸੋ ਬਾਕੀ ਇਹ ਹੈ ਵੀ ਇਹ ਕਿਉਂਕਿ ਇਹ ਬਹੁਤਾ ਲੰਮਾ ਸਮਾਂ ਨਹੀਂ ਨਾ ਟਿਕਣੇ ਇਹ।
ਅਕਾਲੀ ਦਲ ਵਾਲਿਆਂ ਵੱਲੋਂ ਗੱਲ ਚੱਲ ਰਹੀਆਂ ਨੇ ਕਿ ਕਹਿੰਦੇ ਧਰਨੇ ਅਸੀਂ ਲਾਏ ਸੀ, ਪਰ ਮੇਰੇ ਖਿਆਲ ਕ੍ਰੈਡਿਟ Ranjit Singh Gill ਲੈ ਗਏ। ਪੰਜਾਬ ਦੇ ਵਿੱਚ ਸਾਰੀਆਂ ਹੀ ਸੜਕਾਂ ਦਾ ਬੁਰਾ ਹਾਲ ਹੈ, ਜਿਸ ਨੂੰ ਲੈ ਕੇ ਲੋਕ ਤਰ੍ਹਾਂ ਤਰ੍ਹਾਂ ਕਰ ਰਹੇ ਨੇ। ਸਰਕਾਰ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ ਕਿ ਬਰਸਾਤ ਤੋਂ ਬਾਅਦ ਸਾਰੀ ਸੜਕਾਂ ਬਣਾ ਦਿੱਤੀਆਂ ਜਾਣਗੀਆਂ, ਪਰ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਡਾ ਹੁਣ ਨਿਕਲਣਾ ਮੁਸ਼ਕਲ ਹੋ ਚੁੱਕਾ ਹੈ, ਕਿ ਫਿਰ ਸੜਕਾਂ ਕਦੋਂ ਬਣਨਗੀਆਂ, ਉਦੋਂ ਸਾਨੂੰ ਕੀ ਫਾਇਦਾ ਹੈ। ਤਾਂ ਇਸੇ ਨੂੰ ਲੈ ਕੇ ਤੁਸੀਂ ਦੇਖੋ ਕਿ ਇਹ ਜੋ ਕੰਮ ਸ਼ੁਰੂ ਕਰਵਾਇਆ ਗਿਆ, ਇਹ ਸਰਕਾਰ ਵੱਲੋਂ ਨਹੀਂ, ਇਹ ਇੱਕ ਸਮਾਜ ਸੇਵੀ ਵੱਲੋਂ ਕੀਤਾ ਗਿਆ, ਜਿੱਥੇ ਕਿ ਤੁਸੀਂ ਦੇਖੋ ਕਿ ਵੈਟ ਮਿਕਸ ਪਾਇਆ ਜਾ ਰਿਹਾ, ਜਿੱਥੇ ਕਿ ਸੜਕਾਂ ਦਾ ਬੁਰਾ ਹਾਲ ਸੀ, ਲੋਕਾਂ ਨੂੰ ਨਿਕਲਣਾ ਮੁਸ਼ਕਲ ਸੀ, ਉਹਦੇ ਉੱਤੇ ਪੂਰਾ ਆਪਣੀ ਮਸ਼ੀਨਰੀ ਲਿਆਣ ਕੇ ਉਹ ਸਮਾਜ ਸੇਵੀ ਵੱਲੋਂ ਇਹ ਕੰਮ ਕਰਵਾਇਆ ਜਾ ਰਿਹਾ। ਇਸ ਨੂੰ ਲੈ ਕੇ ਉਹ ਸਮਾਜ ਸੇਵੀ ਹੈ ਕੌਣ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤਾਂ ਗਿੱਲ ਸਾਹਿਬ, ਅੱਜ ਸਮਾਜ ਸੇਵਾ ਤੌਰ ਤੇ ਕੰਮ ਕਰਨ ਆਏ ਹੋ, ਪਿੰਡਾਂ ਦੇ ਵਿੱਚ ਜਿਸ ਤਰੀਕੇ ਸੜਕਾਂ ਲਗਾਤਾਰ ਤੁਸੀਂ ਚੰਦ ਚੰਦੋ ਦੀ ਹੋਰ ਵੀ ਸੜਕਾਂ ਜਿਹੜੀਆਂ ਬਣਾ ਰਹੇ ਹੋ, ਜਾਂ ਫਿਰ ਭਾਜਪਾ ਦੇ ਲੀਡਰ ਬਣ ਕੇ?
ਨਹੀਂ, ਦੇਖੋ, ਭਾਜਪਾ ਦੀ ਤੁਸੀਂ ਜਿਹੜੀ ਗੱਲ ਕੀਤੀ ਹੈ, ਦੇਖੋ ਭਾਜਪਾ ਵੱਲੋਂ ਤਾਂ ਕੋਈ ਫੰਡ ਨਹੀਂ ਹੁੰਦਾ, ਤੇ ਬਾਕੀ ਠੀਕ ਹੈ ਸਾਡੀ ਉਹ ਪਾਰਟੀ ਹੈ, ਪਰ ਜਿਹੜਾ ਇਹ ਕੰਮ ਹੈ ਇਹ ਸਾਡੇ ਪਾਸ ਲੋਕ ਇਕੱਠੇ ਹੋ ਕੇ ਆਏ ਸੀ।
ਹੂੰ ਹਾਂਜੀ। ਹੂੰ
ਅਲੱਗ-ਅਲੱਗ ਪਿੰਡਾਂ ਦੀਆਂ ਪੰਚਾਇਤਾਂ ਆਈਆਂ, ਉਹਨਾਂ ਨੇ ਅਪਰੋਚ ਕੀਤੀ ਵੀ ਸਾਡਾ ਬਹੁਤ ਮਾੜਾ ਹਾਲ ਹੈ, ਅਸੀਂ ਨਰਕ ਭਰੀ ਜ਼ਿੰਦਗੀ ਜੀ ਰਹੇ ਹਾਂ, ਸਾਡੇ ਬੱਚੇ ਸਕੂਲ ਨਹੀਂ ਜਾ ਸਕਦੇ, ਡਿਊਟੀਆਂ ਵਾਲੇ ਡਿਊਟੀਆਂ ਨਹੀਂ ਜਾ ਸਕਦੇ, ਤੇ ਹੌਸਪੀਟਲ ਕੋਈ ਬਿਮਾਰ ਹੋਵੇ ਅਸੀਂ ਉਹ ਨਹੀਂ ਲਿਜਾ ਸਕਦੇ, ਵੀ ਇੰਨਾ ਬੁਰਾ ਹਾਲ ਹੈ ਵੀ ਸਾਨੂੰ ਘਰੋਂ ਨਿਕਲਣਾ ਹੀ ਮੁਸ਼ਕਲ ਹੈ।
ਹੂੰ ਹੂੰ ਹੂੰ
ਜਦ ਕਿ ਇਹ ਹਲਕੇ ਤੇ ਬੜੀ ਕਿਰਪਾ ਹੈ, ਕਰੋੜਾਪਤੀ ਹਲਕਾ ਹੈ ਨਾ, ਕਿੱਲੇ ਕਰੋੜਾਂ ਕਰੋੜਾਂ ਦੇ ਨੇ, ਪਰ ਅੱਜ ਕਰੋੜਾਂ ਦੀਆਂ ਗੱਡੀਆਂ ਵੀ ਖੜੀਆਂ ਨੇ, ਪਰ ਉਹ ਘਰੋਂ ਨਿਕਲਣ ਜਾਣ ਕਿੱਥੇ ਨੂੰ, ਤਾਂ ਗੇਟ ਨਹੀਂ ਟੱਪ ਸਕਦੀਆਂ, ਇੰਨਾ ਮੂਹਰੇ ਐਡੇ ਐਡੇ ਟੋਏ ਬਣੇ ਹੋਏ ਨੇ।
ਹੂੰ ਹਾਂਜੀ ਹਾਂਜੀ। ਹਾਂ। ਹੂੰ ਹੂੰ ਹੂੰ
ਸੋ ਪਹਿਲਾਂ ਅਸੀਂ ਜਿਸ ਤਰ੍ਹਾਂ ਸਾਡੇ ਕੋਲ ਚੰਦੋ ਦੀ ਪਿੰਡ ਨੇ ਅਪਰੋਚ ਕੀਤੀ, ਚੰਦੋ, ਗੋਬਿੰਦਗੜ੍ਹ, ਰੁੜਕੀ ਖਾਮ ਔਰ ਤਿਊਰ ਨੂੰ ਜਿਹੜੀ ਰੋਡ ਦੀ ਸੜਕ ਹੈ ਉਹਦਾ ਕਿਰਾਇਆ।
ਹੂੰ
ਫਿਰ ਇੱਥੇ ਸਾਡੇ ਪਾ ਇਹ ਪੰਚਾਇਤਾਂ ਥਾਣੇ ਦੇ ਆ, ਜਿਹੜੀ ਥੱਲੇ ਪੰਚਾਇਤਾਂ ਆਈਆਂ ਆਪਣੇ ਥਾਣੇ ਪਿੰਡ ਦੇ, ਉਹ ਸੜਕ ਅਸੀਂ Khirjabad ਤੋਂ ਥਾਣੇ ਵਾਲੀ ਉਹਦਾ ਸ਼ੁਰੂ ਕਰਾਇਆ ਪਰਸੋਂ।
ਲਵਾਨਗੜ੍ਹ। ਹਾਂਜੀ।
ਅੱਜ ਇਹ ਹੁਣ ਫਿਰ Lubangarh ਦੀ ਇਹ ਪੰਚਾਇਤਾਂ ਆਈਆਂ, ਇਹਨਾਂ ਨੇ ਕਿਹਾ ਵੀ ਸਾਡਾ ਆ ਜਿਹੜਾ ਬਹੁਤ ਬੁਰਾ, ਵਾਕਈ ਤੁਸੀਂ ਸੜਕ ਦਾ ਹਾਲ ਦੇਖ ਲਓ ਕੀ ਆ।
ਹਾਂ। ਹੂੰ
ਸੋ ਦੇਖੋ, ਅਸੀਂ ਸੜਕਾਂ ਬਣਾ ਤਾਂ ਨਹੀਂ ਸਕਦੇ ਕਿਉਂਕਿ ਇਹ ਤਾਂ ਸਰਕਾਰਾਂ ਦਾ ਕੰਮ ਹੈ, ਪਰ ਅਸੀਂ ਇਹਨਾਂ ਦੀ ਪੈਚ ਵਰਕ ਕਰਕੇ ਟੈਂਪਰੇਰੀ ਅਸੀਂ ਇਹਨਾਂ ਦਾ ਜਿਹੜਾ ਕੋਈ ਨਾ ਕੋਈ ਹੱਲ ਕੱਢ ਕੱਢ ਰਹੇ ਹਾਂ ਵੀ ਤਾਂ ਕਿ ਜਿਹੜਾ ਆਉਣਾ ਜਾਣਾ ਲੋਕਾਂ ਦਾ ਸੁਖਾਲਾ ਹੋ ਜਾਵੇ।
ਹੂੰ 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 ਹੂੰ
ਸੋ ਉਸ ਤਹਿਤ ਹੀ ਹੋਰ ਬੜੀਆਂ ਪੰਚਾਇਤਾਂ ਨੇ ਜੀ, ਘਟੌਰ ਦੇ, ਆਪਣੇ ਰੜਿਆਲੇ ਤੋਂ, ਮੁੱਲਾਂਪੁਰ ਤੋਂ, ਹੋਰ ਬਹੁਤ ਸਾਰੀਆਂ ਪੰਚਾਇਤਾਂ ਨੇ ਜੀ ਜਿਹੜੇ ਅਪਰੋਚ ਕਰ ਰਹੇ ਨੇ ਵੀ ਕਿਉਂਕਿ ਹਾਲ ਸਾਰੇ ਹਲਕੇ ਦਾ ਮਾੜਾ।
ਹੂੰ ਹੂੰ ਬਿਲਕੁਲ।
ਸੋ ਸਾਡੀ ਤਾਂ ਬੇਨਤੀ ਸਰਕਾਰ ਨੂੰ ਵੀ ਹੈ, ਸਾਡੀ ਭੈਣ ਬੀਬਾ ਅਨਮੋਲ ਗਗਨਮਾਨ ਨੂੰ ਵੀ ਹੈ ਵੀ ਤੁਸੀਂ ਆ ਕੇ ਲੋਕਾਂ ਦੀ ਬਾਂਹ ਫੜੋ। ਕੋਈ ਗੱਲ ਨਹੀਂ, ਬਰਸਾਤ ਦੇ ਪੰਦਰਾਂ ਵੀਹ ਦਿਨ ਇਹ ਵੀ ਨਿਕਲ ਜਾਣੇ ਨੇ, ਉਸ ਤੋਂ ਬਾਅਦ ਜਿਹੜਾ ਇਹ ਹੈ ਇਹਨਾਂ ਨੂੰ ਬਣਾਉਣ ਦਾ ਕੰਮ ਜ਼ਰੂਰ ਕਰੋ, ਕਿਉਂਕਿ ਅੱਠ ਨੌ ਸਾਲ ਚ ਹੁਣ ਪੁੱਛਿਆ ਕਹਿੰਦੇ ਵੀ ਦਸ ਸਾਲ ਦੀ ਆ ਸੜਕ ਬਣੀ ਵੀ ਹੈ, ਕੋਈ ਦਾ ਕਦੇ ਕੁਝ ਨਹੀਂ ਹੋਇਆ।
ਹੂੰ ਹੂੰ
ਸੋ ਇਹ ਹੈ ਵੀ ਜੇ ਹੁਣ ਜਿਹੜੀ ਬਣੀ ਆ ਫਿਰ ਟੁੱਟੀ ਜਾਂਦੀ ਹੈ, ਹੋਰ ਟੁੱਟੀ ਜਾਂਦੀ ਬਰਸਾਤਾਂ 'ਚ।
ਹੂੰ
ਸੋ ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਇਹ ਸਰਕਾਰਾਂ ਦੇ ਹੀ ਕੰਮ ਨੇ ਤੇ ਤੁਸੀਂ ਆ ਕੇ ਇਹ ਜਿਹੜੀਆਂ ਸੜਕਾਂ ਨੇ ਇਹਨਾਂ ਨੂੰ ਬਣਾਓ। ਹਲਕਾ ਅੱਜ ਬਹੁਤ ਬੁਰੇ ਹਾਲਾਤ 'ਚ ਜਿਹੜਾ ਬੈਠਾ।
ਹੂੰ ਗਿੱਲ ਸਾਹਿਬ, ਸਰਕਾਰ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ ਕਿ ਬਰਸਾਤਾਂ ਤੋਂ ਬਾਅਦ ਸਾਰੀ ਸੜਕਾਂ ਪਾਸ ਨੇ, ਬਣ ਜਾਣੀਆਂ, ਪਰ ਕਿਤੇ ਨਾ ਕਿਤੇ ਰਿਲੈਕਸ ਨਹੀਂ ਤੁਸੀਂ ਦੇ ਰਹੇ ਸਰਕਾਰ ਨੂੰ, ਕਿਉਂਕਿ ਉਹਨਾਂ ਨੇ ਤਾਂ ਫਿਰ ਆਪਣੇ ਹੱਥ ਫਿਰ ਝਾੜ ਦੇਣੇ ਕਿ ਲੋਕਾਂ ਨੂੰ ਨਿਕਲਣਾ ਸੌਖਾ ਹੋ ਗਿਆ, ਕਿ ਹੁਣ ਸਾਨੂੰ ਕੀ ਲੋੜ ਹੈ ਬਣਾਉਣ ਦੀ।
ਨਹੀਂ, ਦੇਖੋ ਇਹ ਕੰਮ ਤਾਂ ਸਰਕਾਰਾਂ ਦੇ ਨੇ, ਅਸੀਂ ਤਾਂ welcome ਕਰਾਂਗੇ ਵੀ ਕੋਈ ਗੱਲ ਨਹੀਂ, ਜਿਹੜੇ ਹੁਣ ਦੇਖੋ ਚਾਰ ਸਾਲ ਨਿਕਲ ਚੱਲੇ, ਕੋਈ ਗੱਲ ਨਹੀਂ, ਜਿਹੜਾ ਨਿਕਲ ਗਿਆ ਕਹਿੰਦੇ ਉਹਨੇ ਸਮੇਂ ਨੂੰ ਉਹਨੂੰ ਰੋਣਾ ਕੀ, ਉਹ ਤਾਂ ਨਿਕਲ ਚੁੱਕਿਆ, ਪਰ ਆਉਣ ਵਾਲਾ ਸਮਾਂ ਜਿਹੜਾ ਇਹਨੂੰ ਸੰਭਾਲੋ ਤੁਸੀਂ।
ਹੂੰ ਹੂੰ ਹਾਂ ਹਾਂ ਹੂੰ
ਕੋਈ ਗੱਲ ਨਹੀਂ, ਤੁਸੀਂ ਸਰਕਾਰਾਂ ਦੇ ਜੁੰਮੇ ਕ੍ਰੈਡਿਟ ਜਾਂਦੇ ਉਹਨੂੰ, ਕੋਈ ਕੰਮ ਸਰਕਾਰਾਂ ਕਰਦੀਆਂ ਨੇ।
ਹਾਂ ਹਾਂ
ਸੋ ਅਸੀਂ ਤਾਂ ਇੱਕ ਟੈਂਪਰੇਰੀ ਹੱਲ ਕਰ ਰਹੇ ਲੋਕਾਂ ਦਾ।
ਹੂੰ
ਸੋ ਬਾਕੀ ਇਹ ਹੈ ਵੀ ਇਹ ਕਿਉਂਕਿ ਇਹ ਬਹੁਤਾ ਲੰਮਾ ਸਮਾਂ ਨਹੀਂ ਨਾ ਟਿਕਣੇ, ਇਹ ਇਹ ਵੱਧ ਤੋਂ ਵੱਧ ਛੇ ਮਹੀਨੇ ਕੱਢ ਜਾਣਗੇ।
ਹੂੰ ਹੂੰ
ਵੈਸੇ ਤਾਂ ਵੈਟ ਮਿਕਸ ਹੈ, ਪਰ ਫਿਰ ਵੀ ਇੱਕ ਜਦ ਤੱਕ ਉੱਪਰ ਲੁੱਕ ਨਹੀਂ ਪੈਂਦੀ ਉਦੋਂ ਤੱਕ ਇਹ ਫਿਰ ਜ਼ਿਆਦਾ ਦੇਰ ਟਿਕਦੀਆਂ ਨਹੀਂ ਨਾ।
ਹੂੰ ਹੂੰ ਹੂੰ
ਸੋ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਤੁਸੀਂ ਸਾਰੇ ਹਲਕੇ ਦੀਆਂ ਜਿੰਨੀਆਂ ਰੋਡਸ ਹੈ ਤੁਸੀਂ ਇਹਨਾਂ ਦਾ ਕੰਮ ਕਰਾਓ।
ਹੂੰ
ਮੈਂ ਕਹਿੰਦਾ ਚੰਗੀ ਗੱਲ ਹੈ ਜੇ ਸਰਕਾਰ ਨੇ ਕਿਹਾ ਵੀ ਇਹ ਤੋਂ ਬਾਅਦ ਅਸੀਂ ਕਰ ਦਾਂਗੇ, ਅਸੀਂ ਜੀ ਆਇਆਂ ਕਹਿੰਦੇ, welcome ਕਹਿੰਦੇ ਵੀ ਕਰ ਦਿਓ, ਕੋਈ ਗੱਲ ਨਹੀਂ, ਜਿਹੜਾ ਸਮਾਂ ਜੋ ਭੋਗ ਲਿਆ ਉਹ ਤਾਂ ਭੁਗਤੇ ਗਏ ਜੀ, ਜੋ ਹੁਣ ਅੱਗੇ ਹੈਗਾ ਉਹ ਤਾਂ ਲੋਕਾਂ ਦੀ ਜਿਹੜੀ ਜ਼ਿੰਦਗੀ ਸੁਖਾਲੀ ਹੋ ਜਾਵੇ।
ਹੂੰ ਹੂੰ ਅੱਛਾ, ਅਕਾਲੀ ਦਲ 'ਚ ਵੀ ਤੁਸੀਂ ਰਹੇ ਹੋ ਕਾਫੀ ਲੰਬਾ ਸਮਾਂ, ਪਰ ਹੁਣ ਭਾਜਪਾ ਨੇ ਇਹ ਜਿਹਾ ਕੀ ਘੋਲ ਕੇ ਪਾ ਦਿੱਤਾ ਕਿ ਜਿਹੜਾ ਆਂਦੇ ਸਾਰ ਹੀ ਵੱਡਾ ਐਕਸ਼ਨ ਜਿਹੜਾ ਸੜਕਾਂ ਦੇ ਉੱਤੇ ਕਰਤਾ? ਕਿਉਂਕਿ ਪਹਿਲਾਂ ਨਹੀਂ ਸੋਚ ਆਈ ਹੈ ਕਿ ਹੁਣ ਕੀ ਸੋਚ ਆ ਗਈ ਕਿ ਆਪਾਂ ਇਸ ਤਰੀਕੇ ਨਾਲ ਲੋਕਾਂ ਨੂੰ ਰਾਹਤ ਦੇਣੀ ਹੈ ਜੀ?
ਦੇਖੋ ਗੱਲ ਇਹ ਹੈ, ਅਸੀਂ ਸਮਾਜ ਸੇਵਾ ਦੇ ਕੰਮ 'ਚ ਪਹਿਲਾਂ ਤੋਂ ਹੀ ਲੱਗੇ ਹੋਏ ਹਾਂ, ਕਿਉਂਕਿ ਅਸੀਂ ਬਹੁਤ ਨਾਰਮਲ ਪਰਿਵਾਰਾਂ 'ਚੋਂ ਜਿਹੜਾ ਥੱਲੇ ਉੱਠ ਕੇ ਆਏ ਹਾਂ।
ਹੂੰ ਹਾਂਜੀ।
ਸੋ ਸਾਨੂੰ ਉਹ ਦਰਦ ਦਾ, ਉਹ ਦੁੱਖ ਦਾ ਉਹ ਪਤਾ ਹੈ।
ਹੂੰ
ਅਸੀਂ ਮੈਂ ਛੱਤੀ ਸਾਲ ਪਿੰਡਾਂ 'ਚ ਰਿਹਾ, ਮੈਨੂੰ ਉਹ ਹਰ ਦਰਦ ਦਾ ਪਤਾ ਹੈ ਵੀ ਦਰਦ ਕੀ ਹੁੰਦਾ।
ਹੂੰ ਬਿਲਕੁਲ। ਹੂੰ ਹੂੰ
ਸੋ ਅਸੀਂ ਪਹਿਲਾਂ ਤੋਂ ਹੀ ਸਾਡੇ ਇਹ ਮਾਂ-ਬਾਪ ਵੱਲੋਂ ਵੀ ਸਿੱਖਿਆ ਸੀ ਤੇ ਸਾਨੂੰ ਪਰਮਾਤਮਾ ਵੱਲੋਂ ਹੀ ਮੈਂ ਕਹਿੰਦਾ ਮਿਹਰ ਹੈ ਵੀ ਚਲੋ ਇਸ ਪਾਸੇ ਨੂੰ ਉਹ ਕਹਿੰਦੇ ਵੀ ਡੰਨ ਨਾ ਦਈਏ ਤਾਂ ਪਰਮਾਤਮਾ ਕਿਤੇ ਸੇਵਾ ਚ ਲਵਾ ਲਵੇ।
ਹੂੰ ਹੂੰ ਸੇਵਾ ਲੈ ਲਈ। ਹਾਂ
ਸੋ ਅਸੀਂ ਇਹ ਨਹੀਂ ਵੀ ਅਸੀਂ ਬੀਜੇਪੀ 'ਚ ਆ ਕੇ ਅੱਜ ਇਹ ਸ਼ੁਰੂ ਕਰਿਆ। ਦੇਖੋ ਤੁਸੀਂ ਸਾਡਾ ਕਰੋਨਾ ਟਾਈਮ ਦਾ ਦੇਖੋ, ਉਦੋਂ ਅਸੀਂ ਗਿਲਕੋ ਵਾਸੀਆਂ ਦੇ ਸਹਿਯੋਗ ਨਾਲ ਗਿਲਕੋ ਰਸੋਈ ਬਣਾ ਕੇ ਤਿੰਨ ਲੱਖ ਬੰਦੇ ਨੂੰ ਸੱਠ ਦਿਨ ਰੋਜ਼ ਪੰਜ ਹਜ਼ਾਰ ਦਾ ਲੰਗਰ ਬਣਦਾ ਹੀ ਛਕਾਇਆ, ਹਲਕਾ ਵਾਰ-ਵਾਰ ਸੈਨੀਟਾਈਜ਼ ਕਰਾਇਆ, ਕਿੱਟਾਂ ਵੰਡੀਆਂ, ਆਪਣੇ ਸਕੂਲ ਨੂੰ ਹਸਪੀਟਲ ਤਬਦੀਲ ਤਬਦੀਲ ਕੀਤਾ ਕਿਉਂਕਿ ਬੈੱਡਾਂ ਦੀ ਪ੍ਰੋਬਲਮ ਆ ਗਈ।
ਹਾਂ ਬਿਲਕੁਲ। ਹੂੰ
ਤੇ ਫਿਰ ਜਦੋਂ ਹੜ੍ਹ ਆਏ ਆ, ਛੇ ਛੇ ਮਹੀਨੇ ਦਾ ਡੰਗਰਾਂ ਦਾ ਚਾਰਾ, ਛੇ ਛੇ ਮਹੀਨੇ ਬੰਦਿਆਂ ਦਾ ਰਾਸ਼ਨ, ਜਿਹਦਾ ਪਰ ਪਸ਼ੂ ਪੱਚੀ ਹਜ਼ਾਰ ਰੁਪਇਆ। ਸੋ ਇਹ ਅਸੀਂ ਅੱਜ ਨਹੀਂ ਕਰਨ ਲੱਗੇ, ਇਹ ਅਸੀਂ ਪਹਿਲਾਂ ਤੋਂ ਹੀ ਲੱਗੇ ਹੋਏ ਆ। ਸੇਵਾ ਭਾਵਨਾ ਸਾਡੇ ਮਹਾਰਾਜ ਦੀ ਮੈਂ ਕਹਿੰਦਾ ਬਖਸ਼ਿਸ਼ ਹੈ ਵੀ ਜਿਹੜਾ ਇਸ ਪਾਸੇ ਸੇਵਾ ਲੈ ਰਿਹਾ। ਸੋ ਉਹਦੀ ਕਿਰਪਾ ਨਾਲ ਅਸੀਂ ਤਾਂ ਪਹਿਲਾਂ ਤੋਂ ਹੀ ਲੱਗੇ ਆ। ਹੁਣ ਜਦੋਂ ਦੇਖਿਆ ਵੀ ਇਹ ਬਹੁਤ ਵੱਡਾ ਦਰਦ ਹੈ, ਇਹ ਕੋਈ ਕਰੋਨਾ ਨਾਲੋਂ ਘੱਟ ਨਹੀਂ ਹੈਗਾ, ਜਾਂ ਲੋਕ ਕਰੋਨਾ ਚੋਂ ਲੋਕਡਾਊਨ ਲੱਗ ਗਿਆ ਸੀ, ਇਹ ਹੁਣ ਸੜਕਾਂ ਨੇ ਲੋਕਡਾਊਨ ਲਾ ਕੇ ਲੋਕ ਅੰਦਰ ਬਿਠਾਤੇ।
ਹੂੰ
ਸੋ ਅਸੀਂ ਉਹ ਦੇਖਦੇ ਹੋਏ ਤਾਂ ਅਸੀਂ ਇਹ ਜਿਹੜਾ ਇਹ ਕੰਮ ਸ਼ੁਰੂ ਕੀਤਾ ਵੀ ਚਲੋ ਕੋਈ ਨਾ ਕੋਈ ਫੌਰੀ ਰਾਹਤ ਕਿਸੇ ਨੂੰ ਮਿਲ ਜਾਵੇ, ਉਹਦਾ ਆਉਣਾ ਜਾਣਾ ਸੌਖਾ ਹੋ ਜਾਵੇ।
ਸਰਕਾਰਾਂ ਨੂੰ ਜਗਾਉਣ ਵਾਸਤੇ ਜਾਂ ਸਰਕਾਰਾਂ ਤੋਂ ਕੰਮ ਕਰਾਉਣ ਵਾਸਤੇ ਧਰਨੇ ਲਾਉਂਦੇ ਤਾਂ ਦੇਖੀਆਂ ਨੇ ਸਿਆਸੀ ਪਾਰਟੀਆਂ, ਪਰ ਪਹਿਲਾ ਕੰਮ ਹੈ ਕਿ ਸਰਕਾਰ ਰਹੇ ਹੋ ਕਿ ਵਿਰੋਧੀ ਧਿਰ ਦੇ ਆਪ ਸੜਕਾਂ ਬਣਾਉਣ ਲੱਗ ਪਏ। ਇਹ ਬਹੁਤ ਵੱਡੀ ਗੱਲ ਹੈ, ਕਿਉਂਕਿ ਅਕਾਲੀ ਦਲ ਵਾਲਿਆਂ ਵੱਲੋਂ ਗੱਲ ਚੱਲ ਰਹੀਆਂ ਨੇ ਕਿ ਕਹਿੰਦੇ ਧਰਨੇ ਅਸੀਂ ਲਾਏ ਸੀ, ਪਰ ਮੇਰੇ ਖਿਆਲ ਕ੍ਰੈਡਿਟ Ranjit Singh Gill ਲੈ ਗਏ।
ਨਹੀਂ ਦੇਖੋ, ਧਰਨਾ ਠੀਕ ਹੈ, ਇੱਕ ਲੋਕਤੰਤਰ 'ਚ ਸਰਕਾਰ ਨੂੰ ਜਗਾਉਣ ਲਈ ਹੁੰਦਾ, ਤੇ ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਮੇਰਾ ਖਿਆਲ ਹਰ ਚੀਜ਼ ਦਾ ਹਰ ਇੱਕ ਨੂੰ ਪਤਾ ਹੀ ਹੁੰਦਾ।
ਹੂੰ ਹਾਂਜੀ ਹਾਂਜੀ
ਬਾਕੀ ਦੇਖੋ ਸਾਡਾ ਅਸੀਂ ਤਾਂ ਇਹ ਸੇਵਾ ਭਾਵਨਾ ਨਾਲੇ ਲੱਗਿਆ ਲੋਕਾਂ ਦਾ ਦੁੱਖ ਦਰਦ ਦੇਖ ਕੇ।
ਹੂੰ
ਕੋਈ ਅੱਜ ਵੋਟਾਂ ਨਹੀਂ ਹੈਗੀਆਂ ਜਿਹੜੀਆਂ ਮੈਂ ਕੱਲ੍ਹ ਨੂੰ ਵੋਟਾਂ ਪਾਉਣੀਆਂ, ਮੈਨੂੰ ਤਾਂ ਇਸ ਹਲਕੇ ਨੇ ਦੋ ਵਾਰ ਹਰਾ ਵੀ ਦਿੱਤਾ, ਆਪਾਂ ਫੇਰ ਖੜੇ ਅੱਜ, ਕਿਉਂਕਿ ਸੇਵਾ ਭਾਵਨਾ ਕਰਕੇ।
ਹਾਂਜੀ ਹਾਂ ਹਾਂ
ਜੇ ਮੈਂ ਵੋਟਾਂ ਵਾਲੇ ਚੱਕਰ 'ਚ ਹੋਵਾਂ ਮੈਂ ਤਾਂ ਫਿਰ ਆ ਕੇ ਵੜਾਂ ਵੀ ਨਾ ਇੱਥੇ, ਯਾਰ ਦੋ ਵਾਰੀ ਤਾਂ ਤੁਸੀਂ ਮੇਰਾ ਸਾਥ ਨਹੀਂ ਦਿੱਤਾ।
ਹੂੰ ਗੁੱਸਾ ਬਹੁਤ ਆਉਂਦਾ ਫਿਰ ਤਾਂ। ਹਾਂ ਹਾਂ ਹਾਂ
ਲੇਕਿਨ ਨਹੀਂ, ਸਾਡੇ ਉਹ ਸੇਵਾ ਭਾਵ ਹੈ, ਸੇਵਾ ਭਾਵ ਨਾਲ ਲੱਗੇ ਅੱਗੇ ਵੀ ਇਹਨਾਂ ਦੀ ਮਰਜ਼ੀ, ਅੱਗੇ ਵੀ ਇਹਨਾਂ ਦੀ ਮਰਜ਼ੀ ਜੋ ਫੈਸਲਾ ਕਰਨਾ ਕਰ ਲੈਣ, ਸਾਨੂੰ ਕੋਈ ਉਹ ਨਹੀਂ, ਪਰ ਅਸੀਂ ਤਾਂ ਲੱਗੇ ਰਹਿਣਾ।
ਹੂੰ ਹੂੰ
ਜੇ ਇੱਕ ਮੇਰਾ ਹਲਕਾ ਮੇਰਾ ਪਰਿਵਾਰ ਕਿਹਾ ਨਾ, ਤਾਂ ਪਰਿਵਾਰ ਦੀ ਤਰ੍ਹਾਂ ਹੀ ਵਿਚਰਾਂਗੇ।
ਹੂੰ ਹੂੰ
ਕੋਈ ਗੱਲ ਨਹੀਂ, ਜਿੱਤਾਂ ਹਾਰਾਂ ਨਹੀਂ ਜਿਤਾਉਂਦੇ ਕੋਈ ਗੱਲ ਨਹੀਂ, ਉਸ ਵਾਹਿਗੁਰੂ ਦੇ ਹੱਥ ਹੈ, ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ।
ਹੂੰ ਹੂੰ
ਸੋ ਸਾਨੂੰ ਕੋਈ ਮਲਾਲ ਨਹੀਂ ਇਸ ਗੱਲ ਦਾ।
ਹਾਂ
ਅੱਜ ਵੀ ਜੇ ਮਲਾਲ ਹੁੰਦਾ ਮੈਂ ਇੱਥੇ ਨਾ ਖੜਾ ਹੁੰਦਾ, ਲੇਕਿਨ ਨਹੀਂ, ਲੇਕਿਨ ਇੱਕ ਸੇਵਾ ਭਾਵਨਾ ਸਾਡੇ ਜੋ ਪੇਰੈਂਟਸ ਨੇ ਸਾਨੂੰ ਗੁੜਤੀ ਦਿੱਤੀ ਹੈ, ਜੋ ਮਹਾਰਾਜ ਨੇ ਸਾਨੂੰ ਬਖਸ਼ਿਸ਼ ਕੀਤੀ ਹੈ, ਉਹ ਮਨ 'ਚ ਇੱਕ ਹੈਗਾ ਵੀ ਯਾਰ ਜਿਸ ਪਰਮਾਤਮਾ ਨੇ ਜਿਸ ਸਮਾਜ ਨੇ ਇੰਨਾ ਕੁਝ ਦਿੱਤਾ ਹੈ, ਅਸੀਂ ਕੁਛ ਨਾ ਕੁਛ ਜਿਹੜਾ ਆਪਣਾ ਸਮਾਜ ਲਈ ਵੀ ਕਰ ਸਕੀਏ, ਇਹ ਭਾਵਨਾ ਲੈ ਕੇ ਖੜੇ ਹਾਂ।
ਦੋ ਹਜ਼ਾਰ ਹੂੰ
ਹੋਰ ਸਾਡਾ ਕੋਈ ਇਹਦੇ 'ਚ ਮਤਲਬ ਇਹ ਨਹੀਂ ਹੈਗਾ ਵੀ ਕੱਲ੍ਹ ਨੂੰ ਵੋਟਾਂ ਜੀ ਮੈਂ ਰਾਜਨੀਤਿਕ ਲਾਹਾ ਦੇ ਰਿਹਾ।
ਹੂੰ ਹਾਂ ਹਾਂ ਬਿਲਕੁਲ।
ਬੜੀ ਸ਼ਾਰਟ ਮੈਮਰੀ ਹੁੰਦੀ ਹੈ, ਛੇ ਮਹੀਨੇ ਨੂੰ ਸਭ ਨੇ ਭੁੱਲ ਜਾਣਾ, ਠੀਕ ਹੈ, ਪਰ ਲੇਕਿਨ ਨਹੀਂ, ਸਾਡਾ ਅੱਜ ਇਹ ਹੈ ਵੀ ਲੋਕ ਤਕਲੀਫ 'ਚ ਨੇ, ਆਪਾਂ ਕੋਈ ਨਾ ਕੋਈ ਜੋ ਜੋ ਕਰ ਸਕਦਾ।
ਹੂੰ
ਮੈਂ ਤਾਂ ਹੋਰ ਦਾਨੀ ਸੱਜਣਾਂ ਨੂੰ ਵੀ ਕਹੂੰਗਾ ਦੇਖੋ, ਸਾਡੇ ਹਲਕੇ ਦੇ ਜਿਹੜੇ ਲੀਡਰ ਨੇ, ਸਾਰਿਆਂ ਤੇ ਬਹੁਤ ਵੱਡੀ ਕਿਰਪਾ ਹੈ।
ਹੂੰ
ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਆਪਾਂ ਧਰਨੇ ਲਾਓ, ਠੀਕ ਹੈ, ਸਰਕਾਰ ਨੂੰ ਤੁਸੀਂ ਜਗਾਉਣ ਲਈ ਕਰਤਾ, ਪਰ ਕੁਛ ਨਾ ਕੁਛ ਸਾਰਿਆਂ ਤੇ ਕਿਰਪਾ ਹੈ, ਇੱਕ ਇੱਕ ਸੜਕ ਅਡਾਪਟ ਕਰ ਲਓ ਵੀ ਯਾਰ ਇਹਦੇ ਮੈਂ ਕਰ ਦਿੰਦਾ, ਇਹਦੇ ਤੁਸੀਂ ਕਰ ਲਓ, ਇਹਦੇ ਫਲਾਣਾ ਕਰ ਦੂ।
ਹੂੰ
ਪੰਜ ਸੱਤ ਜਿਹੜੇ ਲੀਡਰ ਮੇਨ ਹੈਗੇ ਨੇ, ਮੇਰੀ ਬੇਨਤੀ ਹੈ ਇੱਕ ਇੱਕ ਸੜਕ ਯਾਰ ਅਡਾਪਟ ਕਰ ਲਓ, ਲੋਕਾਂ ਦਾ ਸੁਖਾਲਾ ਹੋ ਜਾਵੇ।
ਹਾਂ ਹਾਂ
ਕੋਈ ਨਹੀਂ, ਸਰਕਾਰ ਜਦ ਬਣਾਊਗੀ ਦੇਖੀ ਜਾਊਗੀ।
ਹਾਂ
ਸੋ ਮੈਂ ਤਾਂ ਉਹਨਾਂ ਲੀਡਰਾਂ ਨੂੰ ਵੀ ਬੇਨਤੀ ਕਰਦਾ ਤੇ ਆਪਣੀ ਭੈਣ ਬੀਬਾ ਨੂੰ ਵੀ ਬੇਨਤੀ ਕਰਦਾ ਵੀ ਬਰਸਾਤ ਨਿਕਲੇ ਤੇ ਬਾਅਦ ਤੁਸੀਂ ਸੜਕਾਂ ਬਣਾਓ।
ਹੂੰ
ਲੀਡਰਾਂ ਨੂੰ ਕਹਿਣਾ ਵੀ ਤੁਸੀਂ ਇੱਕ ਇੱਕ ਸੜਕ ਫੜ ਲਓ ਯਾਰ, ਕਿਆ ਹੁੰਦਾ, ਬਥੇਰੀ ਕਿਰਪਾ, ਕਰੋੜਾਂ ਰੁਪਇਆ ਇੱਥੇ, ਕਰੋੜਾਪਤੀ ਹਲਕਾ, ਕਰੋੜਾਂ ਰੁਪਇਆ ਤੁਹਾਡੇ ਕੋਲ।
ਸਿੱਧੀ ਗੱਲ ਹੈ, ਬਿਲਕੁਲ। ਹਾਂ ਹਾਂ ਹਾਂ
ਸੋ ਤੁਸੀਂ ਵੀ ਥੋੜਾ ਜਿਹਾ ਦਿਲ ਦਿਖਾਓ।
ਹੂੰ
ਮੇਰੀ ਇਹ ਬੇਨਤੀ ਤੁਹਾਡੇ ਮਾਧਿਅਮ ਰਾਹੀਂ ਮੈਂ ਲੀਡਰਾਂ ਨੂੰ ਵੀ ਬੇਨਤੀ ਕਰਦਾ।
ਅੱਛਾ, ਲਾਸਟ ਸਵਾਲ ਹੈ, ਦੋ ਹਜ਼ਾਰ ਸਤਾਈ ਦੀ ਤਿਆਰੀ ਹੈ ਫਿਰ ਹੁਣ ਭਾਜਪਾ ਵਾਲੇ ਪਾਸੇ ਤੋਂ? ਕਿਉਂਕਿ
ਨਹੀਂ, ਦੇਖੋ ਜੀ, ਇਹ ਸਾਰਾ ਕੁਝ ਨਾ ਆ ਤਕਦੀਰਾਂ 'ਚ ਲਿਖਿਆ ਹੁੰਦਾ, ਜੋ ਉਹਦਾ ਲਿਖਿਆ ਹੋਇਆ ਉਵੇਂ ਹੋ ਜਾਊਗਾ ਜੀ।
ਹਾਂ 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 ਹੂੰ
ਠੀਕ ਹੈ ਜੀ। ਹੁਣ ਆ ਪਿਛਲੀ ਵਾਰੀ ਕਿੰਨੀ ਉਮੀਦ ਸੀ, ਲੇਕਿਨ ਐਸੀ ਹਵਾ ਵਗੀ, ਨਹੀਂ ਜਿੱਤ ਸਕੇ।
ਹੂੰ ਹੂੰ
ਤੇ ਕਿ ਹਰੇਕ ਦੀ ਜ਼ਬਾਨ ਤੇ ਸੀ ਵੀ ਇਹ ਸਭ ਤੋਂ ਸੇਫ ਸੀਟ ਹੈ, ਵੀ ਗਿੱਲ ਸਾਹਿਬ ਕੱਢਣਗੇ।
ਹੂੰ ਹਾਂ
ਸੋ ਇਹ ਤਕਦੀਰਾਂ ਦੇ ਹੁੰਦੇ ਨੇ, ਜੋ ਮਹਾਰਾਜ ਦਾ ਹੁਕਮ ਹੋਇਆ, ਇਹਦਾ ਲੱਗੇ ਉਹਦੇ ਭਾਣੇ 'ਚ ਲੱਗੇ ਹੋਏ ਆ, ਜੋ ਹੋਊਗਾ ਦੇਖੀ ਜਾਊ।
ਉਹਨੇ ਤੁਹਾਡੇ ਪੁਰਾਣੇ ਜਿਹੜੇ ਵਰਕਰ ਸੀ ਅਕਾਲੀ ਦਲ ਦੇ, ਉਹ ਵੀ ਕਾਫੀ ਸਾਥ ਤੁਹਾਡੇ ਨਾਲ ਆ ਗਏ। ਦੂਜੇ ਪਾਸੇ ਭਾਜਪਾ ਵਾਲੇ ਤਾਂ ਮੇਰੇ ਖਿਆਲ ਨਾਲੇ ਹੋ ਗਏ ਤੁਹਾਡੇ, ਪਰ ਜਿਹੜੇ ਭਾਜਪਾ ਦੇ ਪੁਰਾਣੇ ਸੀ ਉਹ ਐਕਸੈਪਟ ਕਰ ਰਹੇ ਨੇ Ranjit Singh Gill ਨੂੰ?
ਦੇਖੋ, ਗੱਲ ਇਹ ਹੈ ਆ, ਸਾਡਾ ਕੰਮ ਹੈ ਕੰਮ। ਦੇਖੋ, ਜਦੋਂ ਤੁਸੀਂ ਕੰਮ ਕਰੋਗੇ ਨਾ, ਭਾਵੇਂ ਕੋਈ ਪਾਰਟੀ, ਕੋਈ ਅਦਾਰਾ, ਪ੍ਰਾਈਵੇਟ ਆ, ਸਰਕਾਰੀ, ਜਦ ਤੁਸੀਂ ਕੰਮ ਕਰੋਗੇ ਲੋਕਾਂ ਨੂੰ ਦਿਖਦਾ।
ਹੂੰ ਹੂੰ
ਹੁਣ ਤੁਹਾਨੂੰ ਕਿਆ ਲੱਗਦਾ ਵੀ ਲੋਕ ਇੱਥੇ ਸਾਰੇ ਕਿਤੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਵੀ ਲੋਕ ਜੁੜੇ ਹੋਏ ਨੇ ਵੀ ਯਾਰ ਅਸੀਂ ਤਾਂ ਗਿੱਲ ਸਾਹਿਬ ਦੇ ਨਾਲ ਆ, ਸਾਨੂੰ ਪਾਰਟੀਆਂ ਦਾ ਨਹੀਂ ਪਤਾ, ਉਹ ਕੱਲ ਨੂੰ ਅਕਾਲੀ ਸੀ, ਕੱਲ ਨੂੰ ਬੀਜੇਪੀ, ਕੱਲ ਨੂੰ ਕੋਈ ਆਪ ਜਾਂ ਕਾਂਗਰਸ ਕਿਤੇ ਹੁੰਦੇ, ਸਾਨੂੰ ਕੋਈ ਲੈਣਾ ਦੇਣਾ ਨਹੀਂ।
ਹਾਂ ਹੂੰ ਹਾਂ ਹਾਂ
ਸੋ ਮੈਂ ਇਹ ਖੁਸ਼ਕਿਸਮਤੀ ਸਮਝਦਾ ਵੀ ਇਹਨਾਂ ਦਾ ਜਿਹੜਾ ਇੰਨਾ ਪਿਆਰ ਹੈ ਇਹ ਦੇ ਰਹੇ, ਇਸੀ ਕਰਕੇ ਫਿਰ ਦਿਲ ਕਰਦਾ।
ਹਾਂ ਬਿਲਕੁਲ।
ਨਹੀਂ ਤਾਂ ਹੁਣ ਚਲੋ ਸਾਡੇ ਤੇ ਤਾਂ ਕੰਪਨੀਆਂ ਦੇ ਆਪਣੀ ਰਾਜ ਭਾਗ ਹੈਗੇ ਨੇ, ਪਰ ਲੇਕਿਨ ਨਹੀਂ, ਇੱਕ ਸੇਵਾ ਭਾਵਨਾ, ਕਿਉਂਕਿ ਅਸੀਂ ਇਹ ਦਰਦ ਉਹਨੂੰ ਹੁੰਦਾ ਜਿਹਨੇ ਦਰਦ ਸਿਹਾ ਹੋਵੇ।
ਹਾਂ ਇਹ ਹੋਇਆ।
ਛੱਤੀ ਸਾਲ ਕੱਚੇ ਘਰਾਂ 'ਚ, ਚੋਂਦੇ ਘਰਾਂ 'ਚ, ਪੱਠੇ ਵੱਢਣੇ, ਡੰਗਰ ਸੰਭਣੇ, ਚਾਰਨੇ, ਟੋਭਿਆਂ 'ਚ ਨਹਾਉਣਾ, ਇਹ ਸਾਰਾ ਕੁਝ ਅਸੀਂ ਹੰਢਾਇਆ ਹੋਇਆ।
ਹੂੰ ਹੂੰ
ਸੋ ਅੱਜ ਸਾਨੂੰ ਪਤਾ ਵੀ ਇਹਨਾਂ ਲੋਕਾਂ ਦਾ ਦਰਦ ਕੀ ਹੈ। ਜੇ ਮਹਾਰਾਜ ਦੀ ਬਖਸ਼ਿਸ਼ ਤਾਂ ਇਸ ਕਰਕੇ ਹੀ ਮੈਂ ਵੀ ਥੋੜਾ ਬਹੁਤਾ ਵੀ ਜੋ ਤੇਲ ਫੁੱਲ ਮਹਾਰਾਜ ਮੇਥੋਂ ਕਰਾਊਗਾ ਉਹ ਆਪਾਂ ਤਿਆਰ।
ਹੂੰ ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਲਗਾਤਾਰ ਜਿਹੜੀਆਂ ਸੜਕਾਂ ਖਰਾਬ ਸੀ ਉਹਨਾਂ ਦੇ ਉੱਤੇ ਰਿਪੇਅਰ ਕਰਕੇ, ਪੈਚ ਵਰਕ ਕਰਕੇ ਇੱਕ ਰਾਹਤ ਦਿੱਤੀ ਜਾ ਰਹੀ ਹੈ। ਕਿਹਾ ਜਾਂਦਾ ਸਿਆਣੇ ਦਾ ਕਿ ਜਿਹੜਾ ਬੰਦਾ ਕਿਸੇ ਦਾ ਰਾਸਤਾ ਸਵਾਰਦਾ ਤਾਂ ਉਹਦੇ ਅਗਲੇ ਰਾਸਤੇ ਵੀ ਆਪਣੇ ਆਪ ਹੀ ਪੱਧਰੇ ਹੁੰਦੇ ਜਾਂਦੇ ਨੇ, ਸਾਫ਼ ਹੁੰਦੇ ਜਾਂਦੇ ਨੇ। ਤਾਂ ਇਸ ਤਰੀਕੇ ਦੀ ਨੀਤ ਨਾਲ Ranjit Singh Gill, ਜੋ ਕਿ ਭਾਜਪਾ ਲੀਡਰ ਨੇ, ਸਮਾਜ ਸੇਵਾ ਤੌਰ ਤੇ ਕੰਮ ਕਰ ਰਹੇ ਨੇ। ਦੂਜੇ ਪਾਸੇ ਇਹਨਾਂ ਵੱਲੋਂ ਕਿਹਾ ਗਿਆ ਕਿ ਬਾਕੀ ਵੀ ਬਹੁਤ ਵਿਰੋਧੀ ਪਾਰਟੀਆਂ ਨੇ, ਸਿਆਸੀ ਪਾਰਟੀਆਂ ਨੇ, ਅਗਰ ਜਿਹੜੇ ਲੀਡਰ ਕੋਈ ਧਰਨੇ ਲਾਉਂਦਾ, ਕੋਈ ਹੋਰ ਕੰਮ ਕਰਦਾ, ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਚਾਹੀਦਾ ਕਿ ਦੋ ਦੋ ਸੜਕਾਂ ਬਣਾ ਲੈਣੀ ਚਾਹੀਦੀਆਂ ਨੇ, ਕਿਉਂਕਿ ਇਸ ਤਰੀਕੇ ਦਾ ਪੈਚ ਵਰਕ ਕਰ ਲੈਣਾ ਚਾਹੀਦਾ ਜਿਸ ਦੇ ਕਾਰਨ ਲੋਕ ਰਾਹਤ ਮਹਿਸੂਸ ਕਰਨ। ਕਦੋਂ ਸਰਕਾਰਾਂ ਬਣਾਉਂਦੀਆਂ ਨੇ ਉਹ ਬਾਅਦ ਦੀ ਗੱਲ ਹੈ, ਪਰ ਅੱਜ ਲੋਕ ਨਿਕਲਣ ਵਾਸਤੇ ਮੁਸ਼ਕਲ ਨੇ। ਇਸ ਨੂੰ ਲੈ ਕੇ ਤਸਵੀਰਾਂ ਤੁਹਾਨੂੰ ਦਿਖਾਣੀ ਜ਼ਰੂਰੀ ਸੀ, ਪਰ ਹੁਣ ਸਰਕਾਰ ਕਦੋਂ ਬਣਾਉਂਦੀ ਹੈ ਇਹ ਵੱਡੇ ਸਵਾਲ ਨੇ।